ਵੀਰ ਜੀ ਦੀ। ਸਾਧ ਸੰਗਤ ਜੀ, ਸਾਰੀ ਸੰਗਤ ਨੂੰ ਮੈਂ ਸੂਚਨਾ ਦਈਏ, ਦੂਰੋਂ ਦੂਰੋਂ ਹਿੰਦੁਸਤਾਨ ਦੇ ਹਰ ਕੋਨੇ 'ਚ ਔਰ ਬਾਹਰਲੇ ਮੁਲਕਾਂ ਤੋਂ ਸੰਗਤ ਸਾਬਰ ਪੀਰ ਦਰਬਾਰ 'ਚ ਹਾਜ਼ਰੀ ਭਰ ਰਹੀ ਹੈ ਦੂਸਰੇ ਕਲੀਏ ਸ਼ਰੀਫ ਦੇ ਵਿੱਚ। ਐਡਰੈਸ ਕਈ ਸੰਗਤਾਂ ਪੁੱਛਦੀਆਂ, ਕਈ ਲੋਕੇਸ਼ਨ ਪੁੱਛਦੀਆਂ, ਉਹ ਸਾਰੀ ਗੱਲ ਮੈਂ ਦੱਸ ਦਿੰਦਾ। Sher Singh Ghorian Wale ਭਰ ਕੇ ਫੇਸਬੁੱਕ ਤੇ ਉਹਦੀ ਪ੍ਰੋਫਾਈਲ ਖੋਲ੍ਹਣੀ ਹੈ। ਉਹਦੇ ਵਿੱਚ ਇੱਥੇ ਦੀਆਂ ਪੋਸਟਰ ਵਿੱਚ ਲੱਗਾ ਆ, ਸਾਰੀਆਂ ਆਈਡੀਆਂ ਆ, ਵਿੱਚ ਹੀ ਉਹਦੀ ਲੋਕੇਸ਼ਨ ਆ, ਵਿੱਚ ਹੀ ਫੇਸਬੁੱਕ ਦਾ ਦੱਸਿਆ ਆ, ਵਿੱਚ ਹੀ ਯੂਟਿਊਬ ਦਾ ਦੱਸਿਆ ਆ, ਵਿੱਚ ਹੀ ਸਾਰਾ ਐਡਰੈਸ ਆ। ਉਹ 'ਚੋਂ ਪ੍ਰੋਫਾਈਲ ਖੋਲੋ ਤੇ ਉਹ 'ਚੋਂ ਸਾਰਾ ਪਤਾ ਕਰ ਲਓ। Sher Singh Ghorian Wala YouTube ਤੇ ਖੋਲ੍ਹਣਾ, ਫੇਸਬੁੱਕ ਦੀ ਫੇਸਬੁੱਕ ਤੇ ਖੋਲ੍ਹਣਾ Sher Singh Ghorian Wala, ਉਹਦੀ ਪ੍ਰੋਫਾਈਲ ਪੂਰੀ ਖੋਲ੍ਹ ਲੈਣੀ ਹੈ ਤੇ ਸਾਰੇ ਤੁਹਾਨੂੰ ਆਈਡੀਆਂ ਮਿਲਣਗੀਆਂ ਵਿੱਚੋਂ। ਇਹ ਤੇ ਹੋ ਗਈ ਜਾਣਕਾਰੀ। ਦੂਜਾ, ਜਿੰਨੀ ਮਰਜ਼ੀ ਸੰਗਤ ਜੇਠੇ ਵੀਰਵਾਰ ਬੁੱਧਵਾਰ ਆਓ, ਜਿੰਨੀ ਸੰਗਤ ਅੱਗੋਂ ਪਿੱਛੋਂ ਆਉਂਦੀ ਫੋਨ ਕਰਕੇ ਆ ਰਹੀ ਹੈ, ਫੋਨ ਕਰਕੇ ਆਉਣਾ ਆ। ਸ- ਇਹ ਦਰਬਾਰ ਡੀਟੀ ਰੋਡ ਜਿਹੜਾ ਜਲੰਧਰ ਤੋਂ ਪਠਾਨਕੋਟ ਜਾਂਦਾ, ਉਹਦੇ ਉੱਤੇ ਟਾਂਡਾ ਮੋੜ ਆ, ਜ਼ਿਲ੍ਹਾ ਇਹਨੂੰ ਹੁਸ਼ਿਆਰਪੁਰ ਲੱਗਦਾ ਹੈ। ਜਿਹੜੀ ਲੁਧਿਆਣੇ ਸਾਈਡ ਦੀ ਸੰਗਤ ਆ, ਮਾਲਵੇ ਸਾਈਡ ਦੀ, ਉਹ ਜਲੰਧਰ ਵੱਲ ਦੀ ਆਵੇ, ਬਠਿੰਡਾ, ਸੰਗਰੂਰ, ਜਿੰਨੀ ਵੀ ਇੱਧਰੋਂ ਆ ਰਹੀ ਮਾਲਵਾ ਤੇ ਲੁਧਿਆਣਾ, ਜਗਰਾਵਾਂ, ਇਹ ਜਲੰਧਰ ਵੱਲ ਦੀ ਆਉਣਾ। ਜਲੰਧਰ ਤੋਂ ਪਠਾਨਕੋਟ ਰੋਡ ਤੇ, ਪਠਾਨਕੋਟ ਰੋਡ ਤੇ ਟਾਂਡਾ ਮੋੜ ਪੈਂਦਾ, ਉੱਥੇ ਆਉਣਾ। ਜਿਹੜੀ ਪ- ਇੱਧਰੋਂ ਹਿਮਾਚਲ ਚੋਂ ਆ ਰਹੀ ਆ, ਇਹ ਹੁਸ਼ਿਆਰਪੁਰ ਆਉਣਾ। ਹੁਸ਼ਿਆਰਪੁਰ ਤੋਂ ਬੱਤੀ ਕਿਲੋਮੀਟਰ ਟਾਂਡਾ ਮੋੜ ਆ। ਟਾਂਡੇ ਆਣ ਕੇ Sher Singh Ghorian Wala ਦਰਬਾਰ ਕਿਸੇ ਨੂੰ ਪੁੱਛ ਲਓ, ਸਾਬਰ ਦਰਬਾਰ, ਦੂਜਾ ਕਲੀਏ ਸ਼ਰੀਫ। ਤੇ ਜਿਹੜੀਆਂ ਅੰਮ੍ਰਿਤਸਰ ਤੋਂ ਸੰਗਤਾਂ ਆ ਰਹੀਆਂ, ਮਾਝਾ, ਗੁਰਦਾਸਪੁਰ, ਇਹ ਸ੍ਰੀ ਹਰਗੋਬਿੰਦਪੁਰ, ਘੁਮਾਣਾ ਤੇ ਮਹਿਤਾ ਚੌਂਕ ਇੱਧਰ ਦੀ ਆਉਣ। ਰਈਆ ਜਿਹੜੇ ਬਿਆਸ ਸਾਈਡ ਆਉਂਦੀ ਹੈ, ਰਈਆ, ਬਾਬਾ ਬਕਾਲਾ ਤੇ ਇੱਧਰ ਦੀ ਆਉਣ। ਜਿਹੜੀਆਂ ਸੰਗਤਾਂ ਪਠਾਨਕੋਟ ਵਾਲੀ, ਉਹ ਮੈਂ ਤੁਹਾਨੂੰ ਦੱਸ ਹੀ ਦਿੱਤਾ। ਜਿਹੜੀਆਂ ਚੰਡੀਗੜ੍ਹ ਤੋਂ ਇੱਧਰਲਾ ਇਲਾਕਾ ਆ ਰਿਹਾ, ਚੰਡੀਗੜ੍ਹ, ਇੱਥੋਂ ਹੁਸ਼ਿਆਰਪੁਰ ਆਉਣ, ਹੁਸ਼ਿਆਰਪੁਰ ਤੋਂ ਬੱਤੀ ਕਿਲੋਮੀਟਰ ਟਾਂਡਾ ਮੋੜ। ਇਹ ਤੁਹਾਨੂੰ ਚਾਰ ਚਫੇਰਾ ਦੱਸ ਦਿੱਤਾ ਮੈਂ। ਬਾਕੀ ਇਹ ਲੋਕੇਸ਼ਨ ਮੈਂ ਫੇਰ ਕਹਿੰਦਾ ਨਾ, ਫੇਸਬੁੱਕ Sher Singh Ghorian Wala ਪਾ ਕੇ ਫੇਸਬੁੱਕ ਖੇਲ ਖੋਲੋ, ਉੱਤੇ ਪ੍ਰੋਫਾਈਲ ਖੋਲੋ। ਪ੍ਰੋਫਾਈਲ ਦੇ ਵਿੱਚ ਐਡਰੈਸ, ਇੱਥੇ ਯੂਟਿਊਬ, ਫੇਸਬੁੱਕ ਐਡਰੈਸ ਤੇ ਇੱਥੇ ਦੀ ਲੋਕੇਸ਼ਨ ਸਭ ਕੁਝ ਪਿਆ ਹੈ। ਤੇ ਦੂਜਾ ਗੱਲ, ਜਿਹੜੀਆਂ ਸੰਗਤਾਂ ਫੋਨ ਕਰਕੇ ਆਉਂਦੀਆਂ ਆ, ਇਹ ਰੋਜ਼ ਮੈਂ ਸਵੇਰੇ ਨਾ ਜਿਹੜੀਆਂ ਫੋਨ ਕਰਕੇ ਆਉਂਦੀਆਂ ਉਹਨਾਂ ਵਾਸਤੇ ਆ, ਦਸ ਵਜੇ ਤੇ ਸਵੇਰੇ ਬਹਿਣਾ, ਸਵੇਰੇ ਪੰਜ ਵਜੇ ਤੋਂ ਸ਼ੁਰੂ ਹੋ ਜਾਂਦਾ, ਦਸ ਵਜੇ ਤੱਕ ਬਹਿਣਾ, ਗਰਮੀ ਬੜੀ ਆ। ਜਿਹੜੇ ਜੇਠੇ ਵੀਰਵਾਰ, ਜੇਠੇ ਬੁੱਧਵਾਰ ਆਉਂਦੀਆਂ, ਉਹ ਵੀ ਤੜਕੇ ਆਉਣ ਸੰਗਤਾਂ ਗਰਮੀ ਕਰਕੇ। ਤੇ ਬਾਕੀ ਤੁਹਾਨੂੰ ਸਾਰਾ ਪਤਾ ਹੀ ਆ, ਮਹਾਰਾਜ ਦਰਬਾਰ 'ਚ ਚਿੰਬੜਿਆ ਚਮੜਾਇਆ ਠੀਕ ਹੁੰਦਾ, ਸਿਰ ਦਰਬਾਰ ਦੇ ਨਾਲ ਲਾਏ ਜਾਂਦੇ, ਨਲਕੇ ਥੱਲੇ ਚੀਕਾਂ ਪੈਂਦੀਆਂ, ਉੱਤੇ ਵੀਡੀਓ ਦੇਖਦੇ ਜੇ। ਤੇ ਹਰ ਬਿਮਾਰੀ ਜਿਹੜੀ ਡਾਕਟਰਾਂ ਤੋਂ ਮੈਨੂੰ ਸੰਗਤਾਂ ਪੁੱਛਦੀਆਂ ਨੇ ਇੱਥੇ ਕਿਹੜੀ ਕਿਹੜੀ ਬਿਮਾਰੀ ਠੀਕ ਹੁੰਦੀ ਹੈ, ਸਭ ਏ ਟੂ ਜ਼ੈਡ ਬਿਮਾਰੀਆਂ ਠੀਕ ਹੁੰਦੀਆਂ, ਪਰ ਜਿਹੜੀ ਬਿਮਾਰੀ ਡਾਕਟਰਾਂ ਕੋਲ ਨਹੀਂ ਠੀਕ ਹੁੰਦੀ ਦਵਾਈਆਂ ਨਾਲ, ਦਵਾਈਆਂ ਨਾਲ ਨਹੀਂ ਠੀਕ ਹੁੰਦੀ, ਉਹ ਇੱਥੇ ਠੀਕ ਹੁੰਦੀ। ਬੇਇਲਾਜ ਬਿਮਾਰੀ, ਬੇਇਲਾਜ ਬਿਮਾਰੀ ਕੋਈ ਵੀ ਹੋਵੇ ਉਹ ਠੀਕ ਹੋ ਜੂਗੀ, ਪੁਰਾਣੀ ਤੋਂ ਪੁ- ਪੁਰਾਣੀ ਬਿਮਾਰੀ। ਬਾਕੀ ਜਿੱਦਾਂ ਪਰਹੇਜ਼ ਦੱਸਾਂਗੇ ਉੱਦਾਂ ਕਰਨਾ, ਫਿਰ ਠੀਕ ਹੋਊਗਾ। ਬਾਕੀ ਸਤਸੰਗਾਂ ਦੇ ਵਿੱਚ ਸਾਰਾ ਕੁਝ ਪਾਇਆ ਆ।
ਸਤਸੰਗ ਕੱਢ ਲਓ, YouTube ਤੇ ਪਏ ਆ Sher Singh Ghorian Wale ਪਾ ਕੇ, ਤੇ YouTube ਦੇ ਵਿੱਚ ਤੀਹ ਸਤਸੰਗ ਆ। ਜੇ ਕੋਈ ਉੱਥੋਂ ਜਾਣਕਾਰੀਆਂ ਲੈਣੀਆਂ, ਸਤਸੰਗ ਸੁਣੋ, ਸਾਰਾ ਕੁਝ ਸਤਸੰਗਾਂ ਦੇ ਵਿੱਚ ਦੱਸਿਆ ਆ, ਕਿੱਥੇ ਦਰਬਾਰ ਆ, ਮੇਲੇ ਵੀ ਪਏ ਆ, ਸਭ ਕੁਝ ਪਿਆ ਆ। ਇਹ ਤੁਹਾਨੂੰ ਜਾਣਕਾਰੀ ਦੇਤੀ। ਆਉਣਾ ਤੜਕੇ ਆ, ਗਰਮੀ ਬੜੀ ਜ਼ਿਆਦਾ। ਮੈਂ ਦੂਜੀ ਵਾਰ ਫੇਰ ਬੇਨਤੀ ਕਰਦਾ, ਜਿੰਨੀ ਸੰਗਤ ਫੋਨ ਕਰਕੇ ਵੀ ਆਵੇ, ਉਹ ਤੜਕੇ ਪੰਜ ਵਜੇ ਤੋਂ ਲਾ ਕੇ ਦਸ ਵਜੇ ਤੇ ਦਰਬਾਰ ਪਹੁੰਚ ਜਾਵੇ। ਜਿਹੜੀਆਂ ਜੇਠੇ ਵੀਰਵਾਰ ਨੂੰ ਵੀ ਸੰਗਤਾਂ ਜੇਠੇ ਬੁੱਧਵਾਰ ਆਉਂਦੀਆਂ, ਉਹ ਵੀ ਪੰਜ ਵਜੇ ਤੋਂ ਲਾ ਕੇ ਤੜਕੇ ਤੋਂ ਦਸ ਵਜੇ ਤੇ ਦਰਬਾਰ ਪਹੁੰਚ ਜਾਣ। ਜਿਹੜੀਆਂ ਅੱਗੋਂ ਪਿੱਛੋਂ ਹੋਰ ਵੀ ਸੰਗਤਾਂ ਆਉਂਦੀਆਂ, ਕਈ ਮੱਥ- ਮੱਥਾ ਟੇਕਣ ਕੱਲਾ ਆਉਂਦੀਆਂ, ਤੇ ਉਹ ਵੀ ਤੜਕੇ ਪਹੁੰਚਣ। ਇਸ ਕਰਕੇ ਵੀ ਗਰਮੀ ਬੜੀ ਹੈ, ਸਾਰੀ ਜਿਹੜੀ ਬਹਿ ਨਹੀਂ ਹੁੰਦਾ, ਫਿਰ ਸੰਗਤਾਂ ਗੱਲਾਂ ਵੀ ਪੁੱਛਣ ਲੱਗ ਪੈਂਦੀਆਂ, ਕਈ ਬਚਨ ਬਲਾਸ ਵੀ ਕਰਨ ਲੱਗ ਪੈਂਦੀਆਂ, ਹਾਲ ਚਾਲ ਪੁੱਛਣੇ ਦੱਸਣੇ, ਕਈ ਗੱਲਾਂ ਹੁੰਦੀਆਂ। ਤੇ ਉਹ ਸਾਰਾ ਕੰਮ ਤੜਕੇ ਤੜਕੇ ਦਸ ਵਜੇ ਤਾਈਂ ਮੈਂ ਦੇਖਦਾ ਹੁੰਦਾ, ਜਿਹੜੀਆਂ ਫੋਨ ਕਰਕੇ ਆਉਂਦੀਆਂ। ਉੱਦਾਂ ਜੇਠੇ ਵੀਰਵਾਰ, ਜੇਠੇ ਬੁੱਧਵਾਰ ਜਿੰਨੀ ਮਰਜ਼ੀ, ਉਹ ਦੋ ਦਿਨ ਸਾਰੀ ਦਿਹਾੜੀ ਚੱਲਦਾ। ਜਿਹੜੇ ਫੋਨ ਕਰਕੇ ਆਉਂਦੇ ਉਹ ਚੇਤਾ ਰੱਖਣ, ਉਹ ਤੜਕੇ ਆਉਣ। ਬਾਕੀ ਤੁਹਾਨੂੰ ਲੋਕੇਸ਼ਨ ਵੀ ਦੱਸ ਦਿੱਤੀ ਆ, ਪ੍ਰੋਫਾਈਲ ਖੋਲ੍ਹਣੀ ਹੈ, ਤੁਹਾਨੂੰ ਹਰ ਚੀਜ਼ ਪਤਾ ਲੱਗ ਜਾਣਾ। ਫੇਸਬੁੱਕ ਦੇ ਉੱਤੇ Sher Singh Ghorian Wale ਪਾ ਕੇ ਉਹ ਪ੍ਰੋਫਾਈਲ ਦੇ ਵਿੱਚ ਸਭ ਕੁਛ ਆ। ਤੇ ਕ- ਬਹੁਤ ਫੋਨ ਜ਼ਿਆਦੇ ਆਉਣ ਡਏ ਆ। ਆਪ ਮੈਂ ਫੋਨ ਰੋਜ਼ ਦਸ ਤੋਂ ਗਿਆਰਾਂ ਇੱਕ ਘੰਟਾ ਸੁਣਦਾ ਇੰਡੀਆ ਵਾਲਿਆਂ ਦੇ। ਜਿਹੜੀਆਂ ਬਾਹਰਲੀਆਂ ਕਾਲਾਂ ਸੁਣਦਾ ਆ, ਉਹ ਮੈਂ ਸੁਣਦਾ WhatsApp ਕਾਲ, ਉਹ ਰਾਤ ਨੂੰ ਅੱਠ ਤੋਂ ਨੌ ਤੱਕ ਰਾਤ ਨੂੰ ਕਾਲਾਂ ਸੁਣਦਾ ਸਾਰੀਆਂ ਮੈਂ WhatsApp ਕਾਲ। ਜੈ ਸਾਬਰ ਪੀਰ ਜੀ ਦੀ। ਬੇਨਤੀਆਂ ਪ੍ਰਵਾਨ ਕਰਿਓ ਤੇ ਇੱਦਾਂ ਚੱਲਣਾ ਆ, ਇਹ ਤੋਂ ਬੇਨਤੀ ਤੋਂ ਬਾਹਰ ਨਹੀਂ ਕਿਤੇ ਵੀ ਜਾਣਾ। ਇਹਦੇ ਅੰਦਰ ਜਿੱਦਾਂ ਮੈਂ ਸਮਝਾਇਆ ਉੱਦਾਂ ਰਹਿਣਾ। ਫਿਰ ਮੈਂ ਤੁਹਾਨੂੰ ਮਿਲੂੰਗਾ ਵੀ, ਸਾਰੀ ਗੱਲ ਵੀ ਕਰੂੰਗਾ। ਜੇ ਤੁਸੀਂ ਦੁਪਹਿਰੇ ਬਹੁਤ ਆਓਗੇ ਫਿਰ ਮੈਂ ਗੱਲ ਨਹੀਂ ਕਰਨੀ, ਧੁੱਪ ਬਹੁਤ, ਸੇਵਾਦਾਰ ਵੀ ਥੱਕ ਜਾਂਦੇ। ਸਾਧ ਸੰਗਤ ਜੀ, ਸੇਵਾਦਾਰ ਤੜਕੇ ਦੇ ਖੜੇ ਹੁੰਦੇ, ਫਿਰ ਰਾਤ ਦੇ ਸਾਰੀ ਸਾਰੀ ਦਿਹਾੜੀ ਨਹੀਂ ਖਲੋ ਸਕਦੇ। ਉਹ ਸਵੇਰੇ ਦਸ ਵਜੇ ਤੱਕ ਗਰਮੀ ਬੜੀ ਹੈ, ਗਰਮੀ ਜਿੱਦੀ ਹੈ, ਇਹ ਸਾਰੀ ਗਰਮੀ ਵਾਸਤੇ ਟਾਈਮ ਹੀ ਹੋਈ ਅਕਤੂਬਰ ਤੱਕ। ਪੰਜ ਵਜੇ ਤੋਂ ਲਾ ਕੇ ਤੜਕੇ ਤੋਂ ਜੇਠੇ ਵੀਰਵਾਰ, ਵੀਰਵਾਰ ਜਿੰਨਾ ਵੀ ਸੰਗਤ ਆਉਂਦੀ ਹੈ ਫੋਨ ਕਰਕੇ ਜਿਹੜੀ ਉਹਨੇ ਵਾਸਤੇ ਵੀ ਇਹੀ ਹੈ। ਜੈ ਸਾਬਰ ਪੀਰ ਜੀ ਦੀ।